ਬਲਾਕ ਸੰਮਤੀ ਮੈਂਬਰ ਜਸਵਿੰਦਰ ਬਾਈ ਜੀ, ਸਾਡੇ ਬਾਬਾ ਜੀ, ਮੇਰੇ ਸਾਰੇ ਸਤਿਕਾਰਯੋਗ ਸਾਡੇ ਸਾਰਿਆਂ ਦੀ ਰਿਸ਼ਤੇਦਾਰੀ ਹੈ ਜੀ। ਬਹੁਤ ਬਹੁਤ ਧੰਨਵਾਦ। ਆਮ ਪਾਰਟੀ ਨੇ ਮੇਰੇ ਆਹ ਮੇਲੇ ਗੇਲੇ ਕਰਾਤੇ ਸਾਰੇ, ਨਹੀਂ ਤਾਂ ਮੈਂ ਤਾਂ ਆਦਮਪੁਰ 'ਚ ਹੀ ਰਹਿੰਦਾ ਸੀ, ਆਦਮਪੁਰ ਤੋਂ ਘਰ ਨਹੀਂ। ਦੇਖੋ, ਇਹ ਚੋਣਾਂ ਬੜੀਆਂ ਬਹੁਤ ਮਹੱਤਵਪੂਰਨ। ਦੇਸ਼ ਵਿੱਚ ਲੋਕਤੰਤਰ ਨੂੰ ਬਚਾਉਣਾ, ਸੰਵਿਧਾਨ ਨੂੰ ਬਚਾਉਣਾ। ਅਕਾਲੀ ਦਲ ਕੋਈ ਸਟੈਂਡ ਨਹੀਂ ਲੈ ਰਿਹਾ ਸੀ। ਬਾਰ-ਬਾਰ ਕਹਿਣ ਤੇ ਵੀ ਕਿ ਤੁਸੀਂ ਸੰਵਿਧਾਨ ਦੇ ਹੱਕ 'ਚ ਬਿਆਨ ਦਿਓ, ਉਹਨਾਂ ਬਿਆਨ ਅੱਜ ਤੱਕ ਵੀ ਨਹੀਂ ਦਿੱਤਾ। ਤੇ ਫਿਰ ਕੋਈ ਹਰ ਬੰਦੇ ਨੂੰ ਫੈਸਲਾ ਲੈਣਾ। ਕਾਂਗਰਸ ਮੁੱਢੋਂ ਹੀ ਮੈਂ ਦੇਖਿਆ, ਵੋਟਾਂ ਤਾਂ ਲੈਂਦੀ ਰਹੀ ਆ ਦਲਿਤਾਂ ਦੀਆਂ, ਲੇਕਿਨ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਉਂਦੀ। ਨਹੀਂ ਤਾਂ ਪਹਿਲੇ 40 ਸਾਲ ਕਾਂਗਰਸ ਰਹੀ ਆ, ਉਦੋਂ 30 ਕਰੋੜ ਆਬਾਦੀ ਸੀ ਸਾਡੀ। ਉਦੋਂ ਦੇਸ਼ ਦੇ ਸਾਰੇ ਲੋਕਾਂ ਨੂੰ ਚੰਗੀ ਐਜੂਕੇਸ਼ਨ ਤੇ ਚੰਗੇ ਆਰਥਿਕ ਸਾਧਨ ਦੇ ਸਕਦੀ ਸੀ, ਬਰਾਬਰਤਾ ਨਾਲ ਵੰਡ ਕਰ ਸਕਦੀ ਸੀ, ਕੰਮ ਲਾ ਸਕਦੀ ਸੀ।
ਆ ਗਿਆ? ਹਾਂ, ਆ ਤਾਂ ਗਿਆ।
ਹੁਣ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਤੇ ਪੰਜਾਬ 'ਚ ਜਿੱਤ ਗਈ ਹੈ, 2 ਸਾਲ ਹੀ ਹਲੇ ਹੋਏ।
ਕਿੱਥੇ ਗਿਆ ਸੀ ਬਾਹਰ?
ਕੰਮ ਕਰਨੇ ਹੁਣ ਆਮ ਆਦਮੀ ਪਾਰਟੀ। 43,000 ਨੌਕਰੀਆਂ ਦੇ ਵੀ ਦਿੱਤੀਆਂ ਸਰਕਾਰੀ, ਸਰਕਾਰੀ 43,000 ਨੌਕਰੀਆਂ ਦੇ ਦਿੱਤੀਆਂ ਭਗਵੰਤ ਸਿੰਘ ਮਾਨ ਨੇ। ਤੇ ਬਿਜਲੀ ਦਾ ਬਿੱਲ ਮੇਰਾ ਖਿਆਲ ਪਿੰਡਾਂ ਦੇ ਪਿੰਡ ਕਿਸੇ ਨੂੰ ਬਿੱਲ ਨਹੀਂ ਦੇਣਾ ਪੈਂਦਾ। ਮੇਰੇ ਖਿਆਲ ਆਪਣੇ ਵੀ ਪਿੰਡ 'ਚ ਤਕਰੀਬਨ ਸਾਰਿਆਂ ਦਾ ਬਿੱਲ ਜ਼ੀਰੋ ਹੀ ਹੋਣਾ। ਆਹ ਜ਼ੀਰੋ ਬਿੱਲ, ਜ਼ੀਰੋ। ਹੁਣ ਤੁਸੀਂ ਦੇਖੋ, ਮੈਨੂੰ ਲੰਬਾ ਸਮਾਂ ਹੋ ਗਿਆ ਸਿਆਸਤ 'ਚ, ਨਹੀਂ ਤਾਂ ਕਈ ਬੀਬੀਆਂ ਆ ਕੇ ਨਾ ਸਾਡੇ ਕੋਲ ਬਿੱਲ ਲੈ ਕੇ ਆਉਂਦੀਆਂ ਸੀ, ਉਹਨਾਂ ਨੇ ਕਹਿਣਾ ਬਈ ਯਾਰ ਕਿਸ ਤਰ੍ਹਾਂ ਹੋਤਾ, ਜੇਈ ਨੂੰ ਕਹਿ ਕੇ, ਐਸਡੀਓ ਨੂੰ ਕਹਿ ਕੇ। ਹੁਣ ਬਿੱਲ ਵਾਲਾ ਫਾਹਾ ਤਾਂ ਮੈਂ ਕਹਿੰਦਾ ਭਗਵੰਤ ਮਾਨ ਨੇ ਵੱਢ ਹੀ ਦਿੱਤਾ। ਤੇ 43,000 ਬੜੀ ਵੱਡੀ ਗੱਲ। ਨਹੀਂ ਤਾਂ ਪਹਿਲੀਆਂ ਸਰਕਾਰਾਂ ਕਹਿੰਦੀਆਂ ਸੀ ਅਸੀਂ ਤੁਹਾਡਾ ਖਜ਼ਾਨਾ ਹੀ ਖਾਲੀ। ਸੋ ਇਸ ਕਰਕੇ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਇਹ ਸਰਕਾਰ ਲੋਕਾਂ ਦੀ ਸਰਕਾਰ, ਇਹ ਸਰਕਾਰ ਲੋਕਾਂ ਵਾਸਤੇ ਕੰਮ ਕਰਦੀ। ਮੈਂ ਹੈਗਾ ਲੋਕਲ ਤੇ ਮੇਰਾ 25 ਕੁ ਸਾਲ ਦਾ ਸਮਾਜ ਵਾਸਤੇ, ਇਸ ਇਲਾਕੇ ਵਾਸਤੇ ਕੰਮ ਵੀ ਹੈ। ਤੁਸੀਂ ਤਾਂ ਜਾਣਦੇ ਲਾਗੇ ਹੀ ਆਦਮਪੁਰ ਤੇ ਹਲਕੇ ਤੇ ਨਾਲ ਹੀ ਤੇ ਪੈਂਦਾ ਸਾਡਾ। ਮੈਂ ਹਮੇਸ਼ਾ ਮਿਹਨਤ ਨਾਲ ਵਿਕਾਸ ਦਾ ਕੰਮ ਕੀਤਾ, ਕੋਈ ਫਰਕ ਨਹੀਂ ਕੀਤਾ ਵੀ ਆਹ ਫਲਾਨੀ ਪਾਰਟੀ ਦਾ ਬੰਦਾ ਤੇ ਆਹ ਫਲਾਨੀ ਦਾ। ਹੋਣ ਵਾਲੇ ਕੰਮ ਮੈਂ ਸਾਰੇ ਹੀ ਕੀਤੇ। ਆਪਣੇ ਹਲਕੇ 'ਚ ਦੋ ਆਈਟੀਆਈਆਂ ਬਾਬਾ ਜੀ ਨੇ ਬਣਾਈਆਂ, ਆਹ ਮੇਰੇ ਭਰਾ ਸਾਰੇ ਖੜੇ ਆ। ਦੋ ਆਈਟੀਆਈਆਂ ਬਣਾਈਆਂ, ਗਰਾਊਂਡਾਂ ਬਣਾਈਆਂ, ਜਿਮ ਬਣਾਏ, ਸਟੇਡੀਅਮ ਬਣਾਏ, ਸ਼ੂਗਰ ਮਿਲ ਭੋਗਪੁਰ ਦੀ ਬਣਾਈ, ਸੜਕਾਂ ਬਣਾਈਆਂ, ਪਿੰਡਾਂ 'ਚ ਬਲਾਕ ਲਵਾਤੇ, ਸੀਵਰੇਜ ਪਵਾਤੇ।
ਚਲੋ, ਹੁਣ ਮੈਨੂੰ ਮੌਕਾ ਮਿਲਿਆ ਕਿਉਂਕਿ ਮੈਨੂੰ ਫੈਸਲਾ ਲੈਣਾ ਪੈਣਾ ਸੀ ਕਿ ਸੰਵਿਧਾਨ ਦੇ ਹੱਕ 'ਚ ਆਪਾਂ ਕਿ ਸੰਵਿਧਾਨ ਦੇ ਵਿਰੁੱਧ ਆ। ਤੇ ਸੰਵਿਧਾਨ ਦੇ ਹੱਕ 'ਚ ਇੱਕੋ ਹੀ ਪਾਰਟੀ ਡਟ ਕੇ ਲੜ ਰਹੀ ਹੈ ਤੇ ਇੱਕੋ ਹੀ ਨੇਤਾ ਜਿਹੜਾ ਨਰਿੰਦਰ ਮੋਦੀ ਨਾਲ ਸਿੱਧਾ ਹੱਥ ਪੰਜਾ ਲੈ ਰਿਹਾ, ਹੱਥ ਪੰਜਾ ਸਿੱਧਾ, ਉਹ ਅਰਵਿੰਦ ਕੇਜਰੀਵਾਲ। ਬਾਕੀ ਤਾਂ ਸਾਰੇ ਉਹਨੇ ਡਰਾ ਡਰੂ ਲਏ, ਕੋਈ ਗੁੱਸਾ ਨਾ ਮੇਰੀ ਗੱਲ ਦਾ, ਬਾਕੀ ਉਹਨੇ ਸਾਰੇ ਡਰਾ ਭਜਾ ਲਏ ਆ। ਤੇ ਇਹ ਇੱਕੋ ਹੀ ਅਰਵਿੰਦ ਕੇਜਰੀਵਾਲ ਜੀ ਇੱਕੋ ਹੀ ਆ ਜਿਨ੍ਹਾਂ ਨੂੰ ਉਹਨੇ ਜੇਲ੍ਹ 'ਚ ਬੰਦ ਕੀਤਾ। ਸੁਪਰੀਮ ਕੋਰਟ ਦੇ ਉਹਨਾਂ ਨੂੰ 2 ਤਰੀਕ ਤੱਕ ਬੇਲ ਦਿੱਤੀ ਹੈ ਤੇ 2 ਤਰੀਕ ਨੂੰ ਫਿਰ ਬੰਦ ਕਰ ਦੇਣਾ। ਤੇ ਇਸ ਕਰਕੇ ਮੈਂ ਇੱਕ ਗੱਲ ਖਾਸ ਦੇਖੀ, ਅਰਵਿੰਦ ਕੇਜਰੀਵਾਲ ਜੀ ਨੂੰ ਜਿੱਦਣ ਭਾਜੀ ਬੇਲ ਮਿਲੀ ਨਾ, ਉਹ ਜਿੱਦਣ ਜੇਲ੍ਹ ਚੋਂ ਬਾਹਰ ਨਿਕਲੇ ਨਾ ਅਰਵਿੰਦ ਕੇਜਰੀਵਾਲ, ਉਹਨੇ ਆਉਂਦੇ ਨੇ ਹੀ ਕਹਿ ਦਿੱਤਾ ਕਿ ਮੈਂ ਲੋਕਤੰਤਰ ਤੇ ਸੰਵਿਧਾਨ ਦੀ ਰੱਖਿਆ ਕਰਨ ਲਈ ਹਰ ਕੁਰਬਾਨੀ ਕਰਨ ਨੂੰ ਤਿਆਰ ਹਾਂ। ਆਹ ਹੀ ਲੀਡਰਸ਼ਿਪ। ਹੋਰ ਕੋਈ ਕਿਉਂ ਨਹੀਂ ਬੋਲਿਆ? ਹੋਰ ਕੋਈ ਕਿਉਂ ਨਹੀਂ ਬੋਲਿਆ? ਕੋਈ ਇਨਸਾਨ ਬੋਲਿਆ, ਆਪਾਂ ਨੂੰ ਉਹਦੀ ਸਪੋਰਟ ਸਾਰਿਆਂ ਨੂੰ ਕਰਨੀ ਚਾਹੀਦੀ ਹੈ। ਸੋ ਮੈਂ ਤੁਹਾਡਾ ਇੱਥੋਂ ਦਾ ਰਹਿਣ ਵਾਲਾ ਹਾਂ, ਇੱਥੋਂ ਦਾ ਮੈਂ ਜੰਮ ਪਲ ਹਾਂ। ਉਹ ਕਾਂਗਰਸ ਦੇ ਉਮੀਦਵਾਰ ਦੀ ਤਾਂ ਆਪਣੀ ਵੋਟ ਵੀ ਇੱਥੇ ਹੈ ਨਹੀਂ ਜਲੰਧਰ 'ਚ। ਉਹ ਤਾਂ ਇੱਥੇ ਦਾ ਰਹਿਣ ਵਾਲਾ ਹੀ ਨਹੀਂ। ਉਹ 160 ਕਿਲੋਮੀਟਰ ਉਹਦਾ ਘਰ ਹੈ ਖਰੜ, ਤੇ ਕੰਮ ਕਰਾਉਣ ਕਿੱਥੋਂ ਜਾਣਾ? ਇਸ ਕਰਕੇ ਆ ਜਿਹੜੇ ਕਾਂਗਰਸ ਦੇ ਪੋਸਟਰ ਲਾਉਂਦੇ ਆ ਕਾਂਗਰਸੀ, ਉਹਨਾਂ ਨੂੰ ਪੁੱਛੋ ਭਰਾਵਾ, ਬਾਅਦ ਚ ਗੱਲਾਂ ਅਸੀਂ ਪੋਸਟਰ ਨਾਲ ਕਰਨੀਆਂ, ਕੰਮ ਪੋਸਟਰ ਕੋਲੋਂ ਕਰਾਉਣਾ।
ਨਹੀਂ, ਸਾਡੇ ਨਹੀਂ ਲੱਗੇ ਜੀ, ਸਾਡੇ ਨਹੀਂ ਲੱਗੇ ਕਾਂਗਰਸ, ਨਾ ਕਾਂਗਰਸ, ਨਾ ਅਕਾਲੀ, ਨਾ ਹਾਥੀ ਵਾਲੇ, ਸਾਡੇ ਨਹੀਂ ਲੱਗੇ ਜੀ। ਜਾਓ ਦਿਖਾ ਦਿਓ।
ਮੇਰਾ ਮਤਲਬ ਇਹ ਆ ਕਿ ਆਪਣੀ ਦੇਖੋ, ਇਹ ਸੀਟ ਬਹੁਤ ਵੱਡੀ ਆ। ਉਹ ਲੋਹੀਆਂ, ਮਹਿਤਪੁਰ, ਮਲਸੀਆਂ, ਸ਼ਾਹਕੋਟ, ਨਕੋਦਰ, ਨੂਰ ਮਹਿਲ, ਫਿਲੌਰ, ਇਹ ਸਾਰਾ ਇਲਾਕਾ ਹੀ ਪੈਂਦਾ ਇੱਥੇ। ਜਿੱਥੇ ਜਿੱਥੇ ਭੈਣੋ ਭਰਾਵੋ ਰਿਸ਼ਤੇਦਾਰੀ ਆ, ਟੈਲੀਫੋਨ ਤੇ ਕਹੋ ਕਿ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣ ਤੇ ਅਸੀਂ ਤੁਹਾਡੀ ਸੇਵਾ ਕਰਾਂਗੇ, ਅਸੀਂ ਤੁਹਾਡੀ ਸੇਵਾ ਕਰਾਂਗੇ, ਕੰਮ ਕਰਾਂਗੇ। ਸਰਦਾਰ ਬਲਕਾਰ ਸਿੰਘ ਜੀ ਨੇ ਕੰਮ ਬਹੁਤ ਕੀਤੇ, ਮੈਂ ਦੇਖਿਆ, ਏਰੀਆ ਵਾਕਈ ਬੜਾ ਪਿਛੜਿਆ ਸੀ। ਸਾਰੇ ਇਲਾਕਿਆਂ 'ਚ ਇਹਨਾਂ ਨੇ ਸੀਵਰੇਜ ਪਵਾਤੇ। ਅੱਛਾ, ਮੈਂ ਤੁਹਾਨੂੰ ਹੋਰ ਇੱਕ ਸ਼ੁਗਲ ਦੀ ਗੱਲ ਦੱਸਦਾ, ਉਹ ਲਾਈਵ ਬੰਦ ਕਰ ਦਿਓ। ਐਵੇਂ ਹੋਰ।